ਅੱਜ ਇੱਕ ਲਾਈਨ ਦੇ ਟਵੀਟ ਨਾਲ ਕਾਰਜਕਾਰੀ ਲਾਤਾ, ਕੱਲ ਨੂੰ ਇੱਕ ਟਵੀਟ ਦੇ ਨਾਲ ਇੱਕ ਲਾਈਨ ਨਾਲ ਕਾਰਜਕਾਰੀ ਹਟਾ ਦੇਣਗੇ ਤੇ ਪ੍ਰਧਾਨ ਤੇ ਖੁਦ ਫੇਰ ਹੈਗੇ ਆ। ਇਹ ਕਾਰਜਕਾਰੀ ਪ੍ਰਧਾਨ ਦੀ ਜਿਹੜੀ ਪ੍ਰਧਾਨਗੀ ਦੀ ਗੱਲ ਹੈ, ਉਹਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ। ਇੱਕ ਉਸ ਦਿਨ ਵੀ ਕਹਿੰਦੇ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਏ ਸੀ ਜਦੋਂ ਕਿ ਬਤੌਰ ਪ੍ਰਧਾਨ ਪੇਸ਼ ਹੋਏ, ਤੇ ਹੁਣ ਵੀ ਜੇ ਬੁਲਾਇਆ ਜਾਂਦਾ ਜਾਂ ਫੈਸਲਾ ਆਉਂਦਾ ਤੇ ਕਾਰਜਕਾਰੀ ਪ੍ਰਧਾਨ ਬਣਾਤਾ ਤੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੀ ਹੈ, ਹੁਣ ਵੀ ਕਿਵੇਂ ਨਿਮਾਣਾ ਸਿੱਖ ਹੋ ਗਿਆ? ਇਸ ਕਰਕੇ ਜਾਂ ਤਾਂ ਉਦੋਂ ਝੂਠ ਬੋਲਦੇ ਸੀ ਜਾਂ ਅੱਜ ਬੋਲ ਰਹੇ ਆ। ਕੋਈ ਗਲਤੀ ਕਰ ਲੇ ਇਨਸਾਨ, ਉਦੋਂ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਗਲਤੀ ਤੇ ਗਲਤੀ ਕਰਦਾ ਤੁਰਿਆ ਜਾਂਦਾ। ਇਸ ਕਰਕੇ ਵੱਡੇ ਗੁਨਾਹ ਕਰ ਲਏ ਹੈ ਜਿਨ੍ਹਾਂ ਦੀ ਸਜ਼ਾ ਪਬਲਿਕ ਨੇ ਪਹਿਲਾਂ ਦੇਤੀ, ਪਰਮਾਤਮਾ ਹੁਣ ਦੇਈ ਜਾਂਦਾ। ਹਰ ਰੋਜ਼ ਹਾਸੋਹੀਣੀ ਸਥਿਤੀ ਜਿਹੜੀ ਆ ਪਬਲਿਕ ਦੇ ਵਿੱਚ ਬਣਦੀ ਜਾਂਦੀ।
ਉਦੋਂ ਤਾਂ ਤੁਸੀਂ ਇਕੱਠੇ ਸੀਗੇ, ਉਦੋਂ ਤੁਸੀਂ ਨਾਲ ਸੀਗੇ, ਉਦੋਂ ਤਾਂ ਤੁਸੀਂ ਸਵਾਲ ਚੁੱਕੇ ਨਹੀਂ। ਗੁਨਾਹਾਂ ਦੇ ਭਾਗੀਦਾਰ ਤਾਂ ਤੁਸੀਂ ਵੀ ਬਰਾਬਰ ਗੁਨਾਹਗਾਰ ਹੈਗੇ ਹੋ।
ਜਿਹੜੇ ਅਸੀਂ ਚੁੱਪ ਰਹਿਣ ਦਾ ਗੁਨਾਹ ਕੀਤਾ ਜਾਂ ਝੂਠ ਨੂੰ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਇਹੀ ਅਕਾਲ ਤਖਤ ਸਾਹਿਬ ਤੇ ਲਿਖ ਕੇ ਦੇ ਕੇ ਆਏ ਹਾਂ ਕਿ ਇਹਦੀ ਸਾਨੂੰ ਸਜ਼ਾ ਦਿੱਤੀ ਜਾਵੇ। ਸੁਖਬੀਰ ਸਿੰਘ ਜੀ ਬਾਦਲ ਸਾਹਿਬ ਲੋਕਾਂ ਦੇ ਅੱਖੀਂ ਘੱਟਾ ਪਾਉਣ ਦੀ ਕੋਝੀ ਕੋਸ਼ਿਸ਼ ਕਰ ਰਹੇ ਆ ਔਰ ਮੈਂ ਸਮਝਦਾ ਕਿ ਇਹ ਗੱਲ ਸਾਬਤ ਹੋ ਗਈ ਹੈ ਔਰ ਉਹਨਾਂ ਨੇ ਖੁਦ ਵੀ ਲਿਖਤੀ ਰੂਪ 'ਚ ਮੰਨ ਲਿਆ ਕਿ ਜਿਹੜੀਆਂ ਜਿਹੜੀਆਂ ਗੱਲਾਂ ਲਿਖ ਕੇ ਦਿੱਤੀਆਂ ਉਹ ਸਾਰੀਆਂ ਮੰਨਦੇ ਆ, ਜਿਹਦੇ 'ਚ ਹੁਕਮਨਾਮੇ ਦੀ ਉਲੰਘਣਾ ਜਿਹੜੀ ਆ ਪਾਰਟੀ ਪ੍ਰਧਾਨ ਸਾਹਿਬ ਨੇ ਖੁਦ ਮੰਨ ਲਈ ਹੈ।
ਉਦੋਂ ਤੁਸੀਂ ਬੜਾ ਸਟਰੋਂਗਲੀ ਕਹਿ ਰਹੇ ਸੀ ਕਿ ਨਹੀਂ ਜੀ, ਸੁਖਬੀਰ ਸਿੰਘ ਬਾਦਲ ਕਿਉਂ ਅਸਤੀਫਾ ਦੇਣ, ਸੁਖਬੀਰ ਸਿੰਘ ਬਾਦਲ ਤਾਂ ਚੰਗੇ ਪ੍ਰਧਾਨ ਆ, ਬੜੇ ਵਧੀਆ ਪ੍ਰਧਾਨ ਆ। ਉਦੋਂ ਤੁਹਾਡੇ ਬਿਆਨ ਕੁਝ ਹੋਰ ਸੀਗੇ, ਹੁਣ ਤੁਹਾਡੇ ਬਿਆਨ ਬਿਲਕੁਲ ਹੀ ਜਮਾਂ ਹੀ ਉਲਟ ਹੋ ਗਏ।
ਬੇਅਦਬੀ ਨਹੀਂ ਕੀਤੀ, ਪਰ ਹੁਕਮਨਾਮੇ ਦੇ ਖਿਲਾਫ ਜਾ ਕੇ ਪੁਸ਼ਾਕ ਵਾਲਾ ਕੇਸ ਵਾਪਸ ਕਰਾਇਆ। 2017 ਦੇ ਇਲੈਕਸ਼ਨ ਦੇ ਵਿੱਚ ਅਸੀਂ ਮੀਟਿੰਗਾਂ ਕਰਾਈਆਂ, ਪ੍ਰਧਾਨ ਸਾਹਿਬ ਦਾ ਹੁਕਮ ਸੀ, ਮੈਂ ਕਹਿ ਕੇ ਮੀਟਿੰਗਾਂ ਕਰਾਈਆਂ। ਉਹ ਵੋਟਾਂ ਦਾ ਸੌਦਾ ਹੁਕਮਨਾਮੇ ਦੇ ਖਿਲਾਫ ਕਿਹਦੇ ਕੋਲੇ ਮੁੱਕਿਆ ਸੀ, ਕਿਹਦੇ ਨਾਲ ਗੱਲਬਾਤ ਹੋਈ ਸੀ, ਇਹ ਵੀ ਦੱਸਣਾ ਪਊਗਾ। ਰੋਜ਼ ਹਰਸ਼ ਧੂਰੀ ਤੇ ਰਾਮ ਸਿੰਘ ਦਾ ਕੋਠੀ ਆਉਣਾ ਜਾਣਾ ਸੀ, ਇਸ ਕਰਕੇ ਉਹ ਲੋਕਾਂ ਬੰਨੀ ਤਾਂ ਕਿਸੇ ਦੀ ਪੜਤਾਲ ਕਰਨ ਦੀ ਹਿੰਮਤ ਹੀ ਨਹੀਂ ਪਈ ਜਦੋਂ ਸਾਰਾ ਦਿਨ ਕੋਠੀ 'ਚ ਘੁੰਮਦੇ ਸੀ।
ਕੀ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਅਸਤੀਫਾ ਦੇਣ ਦੇ ਨਾਲ akali dal ਸਟਰੋਂਗ ਹੋ ਜਾਊਗਾ?
ਇਹ ਕਿਸੇ ਦੀ ਜੱਦੀ ਜਾਇਦਾਦ ਥੋੜੀ ਹੈ ਯਾਰ, ਲੋਕਾਂ ਦੀ ਬਣਾਈ ਹੋਈ ਪਾਰਟੀ ਹੈ। 103-4 ਸਾਲ ਪੁਰਾਣੀ ਪਾਰਟੀ ਹੋ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਵਰਸੋਈ ਪਾਰਟੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰੋਟੈਕਸ਼ਨ ਤੇ ਐਸਜੀਪੀਸੀ ਦੀ ਪ੍ਰੋਟੈਕਸ਼ਨ ਲਈ ਬਣੀ ਪਾਰਟੀ ਹੈ। ਅਸੀਂ ਕਿਉਂ ਰੋਲ ਰਹੇ ਹਾਂ, ਦਿਨੋਂ ਦਿਨ ਰੋਲ ਰਹੇ ਹਾਂ।
ਪ੍ਰਧਾਨ ਸਾਹਿਬ ਤਾਂ ਖਿਲਾਫ ਬੋਲ ਰਹੇ ਉਹਨਾਂ ਦੇ, ਉਹ ਕਹਿੰਦੇ ਕਿ ਜੀ ਇਹ ਤਾਂ ਵੰਡਣ ਦੀਆਂ ਗੱਲਾਂ ਕਰਦੇ ਸੀਗੇ, ਔਰ ਕਿਉਂਕਿ ਖੇੜਾ ਸਾਹਿਬ ਆਏ ਪਿਛਲੇ ਦਿਨੀ ਜੇਲ੍ਹ ਚੋਂ ਔਰ ਉਹਨਾਂ ਨੇ ਵੀ ਸਟੇਜ ਤੋਂ ਜਿਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਲੈ ਕੇ ਵੀ, ਔਰ ਉਹ ਤਾਂ ਕਹਿੰਦੇ ਕਿ ਸਾਡੇ ਖੈਰਖਵਾਹ ਨੇ, ਸਾਡੀ ਸਪੋਰਟ ਇਹਨਾਂ ਨੇ ਕੀਤੀ ਹੈ।
ਇਹ ਵੀ ਮੱਤਵੱਜੀ ਦੀਆਂ ਹੀ ਗੱਲਾਂ ਕਿ ਅਸੀਂ ਆਪਦੇ ਸਿੱਖ ਭਰਾਵਾਂ ਦੇ ਖਿਲਾਫ ਐਵੇਂ ਹੀ ਜ਼ਹਿਰ ਉਗਲੀ ਜਾਂਦੇ ਹਾਂ। ਤੁਸੀਂ ਹਾਲਾਤ ਸਾਡੇ ਅੱਜ ਕੀ ਹੈ ਕਿ ਅੱਜ ਸਾਡੇ ਜਿੰਨੀ ਵੋਟ ਤਾਂ ਉਹ ਲੈ ਗਏ ਲਗਭਗ, ਤੇ ਫਿਰ ਵੀ ਅਸੀਂ ਖਿਲਾਫ ਬੋਲੀ ਜਾਂਦੇ ਹਾਂ।
ਹੁਣ ਤਾਂ ਉਹ ਕਹਿ ਰਹੇ ਕਿ ਨਿਮਾਣੇ ਸਿੱਖ ਦੇ ਤੌਰ ਤੇ ਮੈਂ ਤਾਂ ਜਾਣਾ, ਪੇਸ਼ ਹੋਣਾ। ਚੀਮਾ ਸਾਹਿਬ ਦਾ ਵੀ ਬਿਆਨ ਆਇਆ, ਇਸ ਤੋਂ ਪਹਿਲਾਂ ਉਹਨਾਂ ਦਾ ਵੀ ਬਿਆਨ ਆਇਆ ਸੀਗਾ ਕਿ ਮੈਂ ਤਾਂ ਬਹੁਤ ਨਿਮਾਣਾ ਸਿੱਖ ਹਾਂ।
ਮੈਂ ਇੱਕ ਗੱਲ ਕਵਾਂ ਕਿ ਕੋਈ ਬੰਦਾ ਮਰਡਰ ਕਰਦੇ ਤੇ ਮਰਡਰ ਕਰਨ ਤੋਂ ਬਾਅਦ ਕਹਦੇ ਵੀ ਮੈਂ ਤਾਂ ਅਦਾਲਤ ਦੇ ਵਿੱਚ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣਾ ਹੈ, ਤੇ ਉਹਦੇ ਨਾਲ ਗੁਨਾਹ ਢੱਕਿਆ ਜਾਊਗਾ ਜਾਂ ਖਤਮ ਹੋ ਜਾਊਗਾ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ shiromani akali dal ਦਾ ਪ੍ਰਧਾਨ ਜਾਵੇ, ਇਹ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਬਹੁਤ ਨੇੜੇ ਦੇ ਮਿੱਤਰਾਂ ਦੋਸਤਾਂ ਚੋਂ ਸੀਗੇ ਡਿੰਪੀ ਜੀ, ਔਰ ਮੈਂ ਕਹਿ ਸਕਦਾ ਕਿ ਪਰਿਵਾਰ ਦੇ ਵਿੱਚ ਇੱਕ ਕਿਸਮ ਦੀ ਐਸੀ ਸਾਂਝ ਸੀਗੀ ਜਿਵੇਂ ਇਕੱਠੇ ਜੰਮੇ ਭਰਾਵਾਂ ਦੇ ਵਿੱਚ ਸਾਂਝ ਹੁੰਦੀ ਹੈ, ਔਰ ਉਹਦਾ ਜਾਣਾ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹੁਣ ਜ਼ਰੂਰ ਸੋਚਣਾ ਪਏਗਾ ਕਿ ਹਾਲਾਤ ਕਿੱਥੋਂ ਤੋਂ ਕਿੱਥੇ ਆ ਗਏ ਔਰ ਪਾਰਟੀ ਕਿਸ ਲੈਵਲ ਤੇ ਡਿੱਗ ਗਈ। ਗਿੱਦੜਬਾਹਾ ਬਾਦਲ ਸਾਹਿਬ ਦਾ ਜੱਦੀ ਹਲਕਾ ਸੀ, ਜਿੱਥੇ ਸਭ ਤੋਂ ਵੱਧ ਵਾਰ ਇਲੈਕਸ਼ਨ ਲੜਿਆ ਔਰ ਸਭ ਤੋਂ ਵੱਧ ਵਾਰ ਸਮਾਂ ਬਾਦਲ ਸਾਹਿਬ ਨੇ ਗੁਜ਼ਾਰਿਆ, ਬਾਦਲ ਪਰਿਵਾਰ ਨੇ ਗੁਜ਼ਾਰਿਆ। ਅੱਜ ਯਾਰ ਉੱਥੇ ਹਾਲਾਤ ਇਹ ਹੈ ਕਿ ਕੈਂਡੀਡੇਟ ਨਹੀਂ ਲੱਭਦਾ ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਕੈਂਡੀਡੇਟ ਨਹੀਂ ਲੱਭਦਾ। ਤੇ ਅੱਜ ਪਾਰਟੀ ਦੀ ਇਹ ਹਾਲਾਤ ਹੋਣ ਤੋਂ ਬਾਅਦ ਵੀ ਜੇ ਹਲੇ ਵੀ ਨਹੀਂ ਸਮਝਣਾ ਕਿ ਸਾਡੇ ਹਾਲਾਤ ਕੀ ਬਣੇ ਆ, ਤੇ ਫਿਰ ਹਲੇ ਮੱਤ ਹੀ ਮਾਰੀ ਹੈ ਨਾ। ਮੈਂ ਤਾਂ ਇਹੀ ਕਹੂੰਗਾ ਬਾਰ-ਬਾਰ। ਮੈਂ
pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। shiromani akali dal ਦੇ ਵਿੱਚ ਬਗਾਵਤ ਕਹਿ ਲਓ ਜਾਂ shiromani akali dal ਦੇ ਕੁਝ ਲੀਡਰ ਚਾਹੁੰਦੇ ਸੀਗੇ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਤਾਂ ਹੀ ਪਾਰਟੀ ਬਹਾਲ ਹੋ ਸਕਦੀ ਹੈ, ਤਾਂ ਹੀ ਜਿਹੜੀ ਪਾਰਟੀ ਵਿਸਾਖੀਆਂ ਦੇ ਸਹਾਰੇ ਚੱਲ ਰਹੀ ਹੈ ਇਹ ਪਾਰਟੀ ਮੁੜ ਤੋਂ ਸੁਰਜੀਤ ਹੋ ਸਕੇਗੀ। ਔਰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਕਾਰਜਕਾਰੀ ਪ੍ਰਧਾਨ ਲਾ ਦਿੱਤਾ। ਇਸ ਤੋਂ ਪਹਿਲਾਂ ਬਹੁਤ ਸਾਰੇ ਸਾਥੀ ਛੱਡ ਗਏ, ਡਿੰਪੀ ਢਿੱਲੋਂ ਜੋ ਕਿਚਨ ਕੈਬਨਿਟ ਦੇ ਮੈਂਬਰ ਸੀ ਉਹ ਵੀ ਛੱਡ ਗਏ ਸੀਗੇ। ਪਰ ਸਵਾਲ ਖੜੇ ਹੋ ਰਹੇ ਆ ਕਿ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਕਾਰਜਕਾਰੀ ਪ੍ਰਧਾਨ ਲਾਇਆ ਗਿਆ, ਇਸ ਦੇ ਪਿੱਛੇ ਦੀ ਰਾਜਨੀਤੀ ਕੀ ਹੈ? ਕਿਉਂਕਿ ਦਲਜੀਤ ਸਿੰਘ ਚੀਮਾ ਹੋਣੀ ਕਹਿੰਦੇ ਕਿ ਜੋ ਜਥੇਦਾਰ ਸਾਹਿਬਾਨਾਂ ਦੀ ਮੀਟਿੰਗ ਹੈ, ਜੋ ਵੀ ਫੈਸਲਾ ਆਊਗਾ ਉਹ ਸੁਖਬੀਰ ਸਿੰਘ ਬਾਦਲ ਖਿੜੇ ਮੱਥੇ ਪ੍ਰਵਾਨ ਕਰਨਗੇ, ਔਰ ਇਹਦੇ ਕਰਕੇ ਹੀ ਉਹਨਾਂ ਨੇ ਕਿਹਾ ਕਿ ਪ੍ਰਧਾਨ ਕੋਈ ਹੋਰ ਹੋਵੇ ਪਾਰਟੀ ਦਾ। ਤਾਂ ਗੱਲਬਾਤ ਕਰਦੇ ਹਾਂ, charanjit singh brar ਹੁਣਾਂ ਨੇ ਵੀ ਸਵਾਲ ਚੁੱਕੇ ਆ ਔਰ ਇਹ ਵੀ ਬਹੁਤ ਕਲੋਜ਼ ਸਾਥੀ ਰਹੇ ਨੇ ਸੁਖਬੀਰ ਸਿੰਘ ਬਾਦਲ ਹੁਣਾਂ ਦੇ, ਇਹਨਾਂ ਨੇ ਵੀ ਸਵਾਲ ਚੁੱਕੇ, ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ pro Punjab ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਭੂੰਦੜ ਸਾਹਿਬ ਨੂੰ ਅਹਿਮ ਜ਼ਿੰਮੇਵਾਰੀ ਕਿਹਾ ਜਾ ਰਿਹਾ ਕਿ ਦਿੱਤੀ ਹੈ, ਕਾਰਜਕਾਰੀ ਪ੍ਰਧਾਨ ਲਾ ਦਿੱਤਾ ਗਿਆ ਉਹਨਾਂ ਨੂੰ, ਇਹਦੇ ਪਿੱਛੇ ਦੀ Politics ਕੀ ਹੈ?
ਜੀ, ਬਹੁਤ ਧੰਨਵਾਦ।
ਤੁਸੀਂ ਸਵਾਲ ਵੀ ਚੁੱਕੇ ਇਹਦੇ ਤੇ ਕਿ ਕਿਉਂ ਲਾਇਆ ਔਰ ਇਹਦੇ ਕੋਈ ਪਾਵਰ ਹੀ ਨਹੀਂ ਹੈ, ਜਾਂ ਪ੍ਰਧਾਨ ਸਾਹਿਬ ਕੋਈ ਬਿਮਾਰ ਹੋਵੇ ਜਾਂ ਕਿਤੇ ਆਊਟ ਆਫ ਕੰਟਰੀ ਜਾਣਾ ਹੋਵੇ ਜਾਂ ਇੱਥੇ ਮੌਜੂਦ ਨਾ ਹੋਣ, ਫਿਰ ਕਾਰਜਕਾਰੀ ਪ੍ਰਧਾਨ ਲਾਇਆ ਜਾ ਸਕਦਾ ਵੀ ਕਿਸੇ ਨੂੰ ਚਾਰਜ ਦੇ ਦਿਓ।
ਦੇਖੋ, ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਲੋਕਾਂ ਦੇ ਅੱਖੀਂ ਘੱਟਾ ਪਾਉਣ ਦੀ ਕੋਝੀ ਕੋਸ਼ਿਸ਼ ਕਰ ਰਹੇ ਆ, ਔਰ ਮੈਂ ਸਮਝਦਾ ਕਿ ਇਹ ਗੱਲ ਸਾਬਤ ਹੋ ਗਈ ਹੈ ਔਰ ਉਹਨਾਂ ਨੇ ਖੁਦ ਵੀ ਲਿਖਤੀ ਰੂਪ 'ਚ ਮੰਨ ਲਿਆ ਕਿ ਜਿਹੜੀਆਂ ਜਿਹੜੀਆਂ ਗੱਲਾਂ ਲਿਖ ਕੇ ਦਿੱਤੀਆਂ ਉਹ ਸਾਰੀਆਂ ਮੰਨਦੇ ਆ, ਜਿਹਦੇ 'ਚ ਹੁਕਮਨਾਮੇ ਦੀ ਉਲੰਘਣਾ ਜਿਹੜੀ ਆ ਪਾਰਟੀ ਪ੍ਰਧਾਨ ਸਾਹਿਬ ਨੇ ਖੁਦ ਮੰਨ ਲਈ ਹੈ।
ਤੇ ਜਦੋਂ ਪਾਰਟੀ ਪ੍ਰਧਾਨ ਜਿਹੜੇ shiromani akali dal ਦੇ ਹੋਣ, ਜਿਹੜੇ ਪ੍ਰੋਟੈਕਸ਼ਨ ਐਸਜੀਪੀਸੀ ਦੀ ਲਈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਦੇ ਲਈ ਸਹਿਯੋਗ ਕਰਨ ਲਈ ਬਣੀ ਪਾਰਟੀ ਦੇ ਪ੍ਰਧਾਨ ਹੋਣ, ਉਹਨਾਂ ਨੂੰ ਇੱਕ ਮਿੰਟ ਵੀ ਪ੍ਰਧਾਨ ਰਹਿਣ ਦਾ ਹੱਕ ਨਹੀਂ ਹੈ। ਇਸ ਕਰਕੇ ਇਹ ਕਾਰਜਕਾਰੀ ਪ੍ਰਧਾਨ ਦੀ ਜਿਹੜੀ ਪ੍ਰਧਾਨਗੀ ਦੀ ਗੱਲ ਹੈ, ਉਹਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ। ਔਰ ਮੈਂ ਇੱਕ ਬੇਨਤੀ ਕਰਾਂ ਕਿ ਡਾਕਟਰ ਚੀਮਾ ਸਾਹਿਬ ਦੇ ਬਿਆਨ ਤੇ ਤਾਂ ਹਾਸਾ ਹੀ ਆਉਂਦਾ ਕਿ ਉਸ ਦਿਨ ਵੀ ਕਹਿੰਦੇ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਏ ਸੀ ਜਦੋਂ ਕਿ ਬਤੌਰ ਪ੍ਰਧਾਨ ਪੇਸ਼ ਹੋਏ, ਤੇ ਹੁਣ ਵੀ ਜੇ ਬੁਲਾਇਆ ਜਾਂਦਾ ਜਾਂ ਫੈਸਲਾ ਆਉਂਦਾ ਤੇ ਕਾਰਜਕਾਰੀ ਪ੍ਰਧਾਨ ਬਣਾਤਾ, ਤੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੀ ਹੈ, ਹੁਣ ਵੀ ਕਿਵੇਂ ਨਿਮਾਣਾ ਸਿੱਖ ਹੋ ਗਿਆ? ਇਸ ਕਰਕੇ ਜਾਂ ਤਾਂ ਉਦੋਂ ਝੂਠ ਬੋਲਦੇ ਸੀ ਜਾਂ ਅੱਜ ਬੋਲ ਰਹੇ ਆ। ਤੇ ਅਸਲ ਗੱਲ ਇਹ ਹੈਗੀ ਹੈ ਕਿ ਜਦੋਂ ਕਹਾਣੀ ਕੋਈ ਬਣਦੀ ਨਾ ਹੋਵੇ ਤੇ ਉਦੋਂ ਝੂਠ ਤੇ ਝੂਠ, ਝੂਠ ਤੇ ਝੂਠ ਚੱਲੀ ਜਾਂਦਾ। ਇਸ ਕਰਕੇ ਇਹਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ। ਪਹਿਲਾਂ ਵੀ ਪ੍ਰੈਜ਼ੀਡੀਅਮ ਦਾ ਕਨਸੈਪਟ ਦਿੱਤਾ ਸੀ, ਅੱਜ ਵੀ ਦਿੰਨੇ ਆ। ਔਰ ਕੁਝ ਕਲਿੱਪਾਂ ਕੱਟ ਕੇ IT wing ਇਹਦਾ ਆਪਣੇ ਆਪ 'ਚ ਹੀ ਖੁਸ਼ ਹੋਈ ਜਾਂਦਾ ਕਿ ਜੂਨ ਦੇ ਵਿੱਚ ਜਿਹੜਾ ਸੀਗਾ ਉਹ ਅਸੀਂ ਬਲਵਿੰਦਰ ਸਿੰਘ ਭੂੰਦੜ ਦਾ ਨਾਮ ਪ੍ਰਪੋਜ਼ ਕੀਤਾ ਸੀ। ਉਹ ਪਰ ਭਾਈ ਸੱਤਾਂ 'ਚ ਕੀਤਾ ਸੀ, ਸੱਤਾਂ 'ਚ, ਇਹ ਤਾਂ ਨਹੀਂ ਸੀਗਾ ਵੀ ਇਕੱਲੇ ਦਾ ਕੀਤਾ ਸੀ। ਤੇ ਅੱਜ ਉਹ ਅੱਧੀ ਪਾਰਟੀ ਬਾਹਰ ਕਰਤੀ ਹੈ ਤੁਸੀਂ, ਉਦੋਂ ਤਾਂ ਪਾਰਟੀ ਇਕੱਠੀ ਸੀ। ਸਾਡੀ ਅੱਜ ਵੀ ਮੰਗ ਹੈ ਕਿ ਸਾਂਝੀ ਸਾਰੇ ਧੜਿਆਂ ਦੀ ਇੱਕ ਪ੍ਰੈਜ਼ੀਡੀਅਮ ਬਣ ਜੇ, ਨਵੀਂ ਭਰਤੀ ਹੋਵੇ ਔਰ ਪਾਰਟੀ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਖੁਦ ਮੰਨ ਲਿਆ ਕਿ ਵੱਡੇ ਗੁਨਾਹ ਕੀਤੇ ਆ, ਉਹਨਾਂ ਨੂੰ ਤੁਰੰਤ ਛੱਡ ਦੇਣੀ ਚਾਹੀਦੀ।
ਗੁਨਾਹ ਜਿਹੜੇ ਹੁਣ ਤੱਕ ਗੁਨਾਹਾਂ ਦਾ ਹੀ ਜ਼ਿਕਰ ਆ ਰਿਹਾ, ਗੁਨਾਹ ਵਾਰ-ਵਾਰ ਕਹਿ ਦਿੱਤਾ ਜਾਂਦਾ ਕਿ ਜੀ ਬੇਅਦਬੀ ਹੋ ਗਈ ਜਾਂ ਫਿਰ ਗੋਲੀ ਕਾਂਡ ਵਾਲਾ ਮਸਲਾ। ਬਰਾੜ ਸਾਹਿਬ, ਸਵਾਲ ਇਸ ਚੀਜ਼ ਨੂੰ ਲੈ ਕੇ ਉੱਠ ਰਹੇ ਕਿ ਉਦੋਂ ਤਾਂ ਤੁਸੀਂ ਇਕੱਠੇ ਸੀਗੇ, ਉਦੋਂ ਤੁਸੀਂ ਨਾਲ ਸੀਗੇ, ਉਦੋਂ ਤਾਂ ਤੁਸੀਂ ਸਵਾਲ ਚੁੱਕੇ ਨਹੀਂ, ਗੁਨਾਹਾਂ ਦੇ ਭਾਗੀਦਾਰ ਤਾਂ ਤੁਸੀਂ ਵੀ ਬਰਾਬਰ ਗੁਨਾਹਗਾਰ ਹੈਗੇ ਹੋ। ਔਰ ਦੂਜੇ ਪਿਛਲੇ ਦਿਨੀ ਕੁਝ ਕਲਿੱਪਾਂ ਜਿਹੜੀਆਂ ਕੱਟ-ਕੱਟ ਕੇ ਕੁਝ ਪੇਜਾਂ ਤੇ ਵੱਖ-ਵੱਖ ਥਾਵਾਂ ਤੇ ਤੁਹਾਡੀਆਂ ਵਾਇਰਲ ਵੀ ਹੋ ਰਹੀਆਂ ਸੀ, ਉਦੋਂ ਤੁਸੀਂ ਬੜਾ ਸਟਰੋਂਗਲੀ ਕਹਿ ਰਹੇ ਸੀ ਕਿ ਨਹੀਂ ਜੀ, ਸੁਖਬੀਰ ਸਿੰਘ ਬਾਦਲ ਕਿਉਂ ਅਸਤੀਫਾ ਦੇਣ, ਸੁਖਬੀਰ ਸਿੰਘ ਬਾਦਲ ਤਾਂ ਚੰਗੇ ਪ੍ਰਧਾਨ ਆ, ਬੜੇ ਵਧੀਆ ਪ੍ਰਧਾਨ ਆ। ਉਦੋਂ ਤੁਹਾਡੇ ਬਿਆਨ ਕੁਝ ਹੋਰ ਸੀਗੇ, ਹੁਣ ਤੁਹਾਡੇ ਬਿਆਨ ਬਿਲਕੁਲ ਹੀ ਜਮਾਂ ਹੀ ਉਲਟ ਹੋ ਗਏ।
ਪਹਿਲੀ ਗੱਲ ਤਾਂ ਮੈਂ ਇੱਕ ਬੇਨਤੀ ਕਰ ਦਿਆਂ ਕਿ ਜਿਹੜੇ ਅਸੀਂ ਚੁੱਪ ਰਹਿਣ ਦਾ ਗੁਨਾਹ ਕੀਤਾ ਜਾਂ ਝੂਠ ਨੂੰ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਇਹੀ ਅਕਾਲ ਤਖਤ ਸਾਹਿਬ ਤੇ ਲਿਖ ਕੇ ਦੇ ਕੇ ਆਏ ਹਾਂ ਕਿ ਇਹਦੀ ਸਾਨੂੰ ਸਜ਼ਾ ਦਿੱਤੀ ਜਾਵੇ। ਅਸੀਂ ਕੋਈ ਸ਼ਿਕਾਇਤ ਨਹੀਂ ਕੀਤੀ। ਇੱਕ ਗੱਲ, ਹਾਂ, ਤੁਸੀਂ ਬੜੀ ਮੌਕੇ ਤੇ ਲਿਆ ਕੇ ਅੱਜ ਗੱਲ ਪੁੱਛੀ ਹੈ। ਪਿਛਲੇ ਦਿਨਾਂ 'ਚ 4-5 ਲੱਖ ਰੁਪਈਆ ਪਾਰਟੀ ਦਾ ਇਸ ਗੱਲ ਤੇ ਖਰਚਤਾ, ਜਿਹੜਾ ਮੈਂ ਕੋਈ ਢੀਂਡਸਾ ਸਾਹਿਬ ਦੇ ਪੁਰਾਣੇ ਬਿਆਨ ਤੇ ਰਿਐਕਟ ਕੀਤਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬੇਅਦਬੀ ਨਹੀਂ ਕੀਤੀ। ਮੈਂ ਅੱਜ ਵੀ ਕਹਿਣਾ ਬੇਅਦਬੀ ਨਹੀਂ ਕੀਤੀ। ਮੈਂ ਕਦੋਂ ਕਹਿਣਾ ਵੀ ਬੇਅਦਬੀ ਕੀਤੀ ਹੈ? ਬੇਅਦਬੀ ਨਹੀਂ ਕੀਤੀ, ਪਰ ਹੁਕਮਨਾਮੇ ਦੇ ਖਿਲਾਫ ਜਾ ਕੇ ਪੁਸ਼ਾਕ ਵਾਲਾ ਕੇਸ ਵਾਪਸ ਕਰਾਇਆ। ਕੱਲਾ ਵਾਪਸ ਹੀ ਨਹੀਂ ਕਰਾਇਆ, ਜੋ ਕਾਗਜ਼ ਬਾਹਰ ਆਏ ਹੈ ਰਤੇਸ਼ ਲੱਖੀ ਜੀ ਨੇ ਤੇ ਹੋਰ ਕਈ ਇੰਟਰਵਿਊਆਂ ਦੇ ਵਿੱਚ ਆਇਆ ਕਿ ਉਸ ਮਾਨਯੋਗ ਜੱਜ ਸਾਹਿਬ ਦੀ ਜਿਹੜੀ ਪਤਨੀ ਸਾਹਿਬਾ ਸੀ, ਉਹਨੂੰ ਰਾਈਟ ਟੂ ਸਰਵਿਸ ਐਕਟ ਦੇ ਵਿੱਚ ਕਮਿਸ਼ਨਰ ਵੀ ਨਿਯੁਕਤ ਕੀਤਾ। ਇੱਥੋਂ ਤੱਕ ਨਹੀਂ ਗੱਲ ਹੋਈ। ਫਿਰ ਉਸ ਤੋਂ ਬਾਅਦ 2017 ਦੇ ਇਲੈਕਸ਼ਨ ਦੇ ਵਿੱਚ ਅਸੀਂ ਮੀਟਿੰਗਾਂ ਕਰਾਈਆਂ, ਪ੍ਰਧਾਨ ਸਾਹਿਬ ਦਾ ਹੁਕਮ ਸੀ, ਮੈਂ ਕਹਿ ਕੇ ਮੀਟਿੰਗਾਂ ਕਰਾਈਆਂ। ਉਹ ਵੋਟਾਂ ਦਾ ਸੌਦਾ ਹੁਕਮਨਾਮੇ ਦੇ ਖਿਲਾਫ ਕਿਹਦੇ ਕੋਲੇ ਮੁੱਕਿਆ ਸੀ, ਕਿਹਦੇ ਨਾਲ ਗੱਲਬਾਤ ਹੋਈ ਸੀ, ਇਹ ਵੀ ਦੱਸਣਾ ਪਊਗਾ।
ਉਹ ਮੀਟਿੰਗਾਂ ਡੇਰੇ ਵਾਲਿਆਂ ਨਾਲ ਕਰਾਈਆਂ ਜੀ।
ਡੇਰੇ ਵਾਲਿਆਂ ਦੀਆਂ ਤੇ shiromani akali dal ਦੇ ਹਲਕਾ ਇੰਚਾਰਜਾਂ ਦੀਆਂ, ਜਿਹਦੇ ਉੱਤੇ ਅਕਾਲ ਤਖਤ ਸਾਹਿਬ ਨੇ ਸਜ਼ਾ ਵੀ ਲਾਈ ਸੀ।
ਫਿਰ ਕੋਠੀ ਬੁਲਾ ਕੇ ਜਥੇਦਾਰ ਸਾਹਿਬਾਨਾਂ ਨੂੰ ਮਾਫੀ ਦਿਵਾਉਣੀ, ਉਹ ਵੀ ਸਾਰਾ ਕੁਝ ਪਬਲਿਕ ਡੋਮੇਨ 'ਚ ਹੈ ਔਰ ਮੈਂ ਵੀ ਇਹ ਸਾਰਾ ਕੁਝ ਦੇਖਿਆ। ਇਹ ਸਾਰਾ ਕੁਝ ਹੁਕਮਨਾਮੇ ਦੇ ਖਿਲਾਫ ਜਾ ਕੇ ਜਿਹੜਾ ਕੁਝ ਕੀਤਾ ਔਰ ਜਿਸ ਕਿਸਮ ਦਾ ਹਰ ਰੋਜ਼ ਹਰਸ਼ ਧੂਰੀ ਤੇ ਰਾਮ ਸਿੰਘ ਦਾ ਕੋਠੀ ਆਉਣਾ ਜਾਣਾ ਸੀ, ਇਸ ਕਰਕੇ ਉਹ ਲੋਕਾਂ ਬੰਨੀ ਤਾਂ ਕਿਸੇ ਦੀ ਪੜਤਾਲ ਕਰਨ ਦੀ ਹਿੰਮਤ ਹੀ ਨਹੀਂ ਪਈ ਜਦੋਂ ਸਾਰਾ ਦਿਨ ਕੋਠੀ 'ਚ ਘੁੰਮਦੇ ਸੀ। ਇਸ ਕਰਕੇ ਮੈਂ ਅੱਜ ਵੀ ਨਹੀਂ ਕਹਿੰਦਾ ਵੀ ਖੁਦ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਕੀਤੀ ਹੈ। ਆ ਜਿਹੜੇ ਹੁਕਮਨਾਮੇ ਦੇ ਖਿਲਾਫ ਜਾ ਕੇ ਹੁਕਮਨਾਮਾ ਸਾਹਿਬ ਦੀਆਂ ਧੱਜੀਆਂ ਉਡਾਈਆਂ, ਮੈਂ ਤਾਂ ਉਹਦਾ ਗੁਨਾਹਗਾਰ ਮੰਨਦਾ। ਇਸ ਕਰਕੇ ਇਹਨਾਂ ਦਾ IT wing ਜਿਹੜਾ ਹੈਗਾ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਗੱਲ ਸਾਡੇ ਹੱਕ 'ਚ ਜਾਣੀ ਹੈ ਜਾਂ ਖਿਲਾਫ ਜਾਣੀ ਹੈ। ਉਹਦੇ ਤੇ 4-5 ਲੱਖ ਰੁਪਈਆ ਪਾਰਟੀ ਦਾ ਖਰਚਤਾ, ਜਿਹਦੇ 'ਚ ਨਾ ਕੋਈ ਫਾਇਦਾ ਨਾ ਕੋਈ ਨੁਕਸਾਨ। ਇਸ ਕਰਕੇ ਜਿਹੜੇ ਗੁਨਾਹ ਕੀਤੇ ਹੈ ਉਹਨਾਂ ਦੀ ਮਾਫੀ ਖੁਦ ਲਿਖ ਕੇ ਜਾ ਕੇ ਮੰਗਣ, ਔਰ ਬੇਅਦਬੀ ਤਾਂ ਖੁਦ ਮੈਂ ਅੱਜ ਵੀ ਨਹੀਂ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ।
ਪਰ ਜਿਹੜਾ ਹੁਣ ਭੂੰਦੜ ਸਾਹਿਬ ਵਾਲੇ ਇਸ਼ੂ ਨੂੰ ਲੈ ਕੇ ਗੱਲਬਾਤ ਕਰੀਏ ਕਿ ਕਾਰਜਕਾਰੀ ਪ੍ਰਧਾਨ ਲਾਇਆ ਜਿਸ ਤਰੀਕੇ ਨਾਲ ਤੁਸੀਂ, ਹਾਲਾਂਕਿ ਸਵਾਲ ਇਹ ਚੁੱਕੇ ਕਿ ਪ੍ਰਧਾਨ ਸਾਹਿਬ ਤਾਂ ਇਮੀਡੀਏਟਲੀ ਅਸਤੀਫਾ ਦੇਣ ਔਰ ਪ੍ਰਧਾਨ ਤਾਂ ਕਿਤੇ ਬਾਹਰ ਜਾ ਨਹੀਂ ਰਹੇ, ਔਰ ਹਾਲਾਂਕਿ ਚੀਮਾ ਸਾਹਿਬ ਨੇ ਥੋੜ੍ਹਾ ਬਿਆਨ ਇਹਦੇ ਤੇ ਸਪਸ਼ਟ ਕਰ ਦਿੱਤਾ ਕਿ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣਾ, ਇਸ ਕਰਕੇ ਕੀ ਸਿਰਫ
ਨਹੀਂ, ਮੇਰਾ ਸਵਾਲ ਹੈ ਫਿਰ ਚੀਮਾ ਸਾਹਿਬ ਨੂੰ ਵੀ ਹੈ, ਸਾਰੀ ਪਾਰਟੀ ਨੂੰ ਵੀ ਹੈ ਵੀ ਜਦੋਂ ਪ੍ਰਧਾਨ ਖੁਦ ਹੈਗੇ ਤੇ ਨਿਮਾਣਾ ਸਿੱਖ ਕਿਵੇਂ ਬਣ ਗਿਆ? ਜਿਹੜੇ ਪ੍ਰਧਾਨ ਸਾਹਿਬ ਅੱਜ shiromani akali dal ਦੇ ਪ੍ਰਧਾਨ ਨੇ, ਉਹ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਵੀ ਅਪੁਆਇੰਟ ਕਰਦੇ ਆ ਤੇ ਐਸਜੀਪੀਸੀ ਗਾਂਹ ਸਾਰੇ ਜਥੇਦਾਰ ਸਾਹਿਬਾਨਾਂ ਨੂੰ ਅਪੁਆਇੰਟ ਕਰਦੀ ਹੈ। ਇਸ ਕਰਕੇ ਅੱਜ shiromani akali dal ਦਾ ਪ੍ਰਧਾਨ ਜਿਹੜਾ ਹੈਗਾ ਉਹ ਨਿਮਾਣਾ ਸਿੱਖ ਕਿਵੇਂ ਬਣ ਗਿਆ? ਕਿਉਂਕਿ ਕਾਰਜਕਾਰੀ ਪ੍ਰਧਾਨ ਲਾ ਦੇਣਾ, ਇਹਦੇ ਨਾਲ ਪ੍ਰਧਾਨਗੀ ਦੀਆਂ ਪਾਵਰਾਂ ਤਾਂ ਹੈਗੀਆਂ। ਅੱਜ ਇੱਕ ਲਾਈਨ ਦੇ ਟਵੀਟ ਨਾਲ ਕਾਰਜਕਾਰੀ ਲਾਤਾ, ਕੱਲ ਨੂੰ ਇੱਕ ਟਵੀਟ ਦੇ ਕਾਰਜ ਨਾਲ ਇੱਕ ਲਾਈਨ ਨਾਲ ਕਾਰਜਕਾਰੀ ਹਟਾ ਦੇਣਗੇ ਤੇ ਪ੍ਰਧਾਨ ਤੇ ਖੁਦ ਫੇਰ ਹੈਗੇ ਆ। ਇਸ ਕਰਕੇ ਇਹ ਲੋਕਾਂ ਦੇ ਅੱਖੀਂ ਘੱਟਾ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਨਾ ਕਰਨ।
ਨਹੀਂ, ਕੱਲ ਇਹ ਫੈਸਲਾ ਆ ਸਕਦਾ ਜਿਵੇਂ ਮੀਟਿੰਗ ਹੋਣੀ ਹੈ ਉਸ ਦੇ ਉੱਪਰ, ਕਿ ਸਿਰਫ ਇਸੇ ਕਰਕੇ ਜਾਂ ਕੋਈ ਤੁਹਾਨੂੰ ਲੱਗਦਾ ਕਿ ਅਗਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਸੁਖਬੀਰ ਬਾਦਲ ਚਾਹਣ ਵੀ ਦੇਖ ਲਈਏ ਭੂੰਦੜ ਸਾਹਿਬ ਦਾ ਵਰਕਿੰਗ ਸਟਾਈਲ ਕਿੱਦਾਂ ਕੰਮ ਕਰਦੇ, ਉਸ ਤੋਂ ਬਾਅਦ ਹੋ ਸਕਦਾ ਰਿਜ਼ਾਈਨ ਕਰ ਦੇਣ ਬਾਦਲ ਸਾਹਿਬ?
ਜਦੋਂ ਕੋਈ ਗਲਤੀ ਕਰ ਲੇ ਇਨਸਾਨ, ਉਦੋਂ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਗਲਤੀ ਤੇ ਗਲਤੀ ਕਰਦਾ ਤੁਰਿਆ ਜਾਂਦਾ। ਇਸ ਕਰਕੇ ਵੱਡੇ ਗੁਨਾਹ ਕਰ ਲਏ ਹੈ ਜਿਨ੍ਹਾਂ ਦੀ ਸਜ਼ਾ ਪਬਲਿਕ ਨੇ ਪਹਿਲਾਂ ਦੇਤੀ, ਪਰਮਾਤਮਾ ਹੁਣ ਦੇਈ ਜਾਂਦਾ। ਹਰ ਰੋਜ਼ ਹਾਸੋਹੀਣੀ ਸਥਿਤੀ ਜਿਹੜੀ ਆ ਪਬਲਿਕ ਦੇ ਵਿੱਚ ਬਣਦੀ ਜਾਂਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ 30 ਸਾਲ ਪ੍ਰਧਾਨਗੀ ਇੱਕ ਪਰਿਵਾਰ ਕੋਲੇ ਰਹਿ ਲੈਣੀ ਬਹੁਤ ਹੁੰਦੀ ਹੈ। ਅੱਜ ਪਾਰਟੀ ਨੂੰ ਕਿਰਪਾ ਕਰਕੇ ਸੁਰਖਰੂ ਕਰੋ, ਕੋਈ ਸਾਂਝੀ ਸਾਰੇ ਲੀਡਰਾਂ ਦੀ ਬੁਲਾ ਕੇ ਪ੍ਰੈਜ਼ੀਡੀਅਮ ਬੁਲਾਓ ਤੇ ਪ੍ਰੈਜ਼ੀਡੀਅਮ ਬਣਾ ਕੇ ਨਵੇਂ ਸਿਰੇ ਤੋਂ ਭਰਤੀ ਕਰੋ ਤੇ ਕਿਰਪਾ ਕਰਕੇ ਇਹ ਪੰਥ ਦੀ ਪਾਰਟੀ ਦਾ ਖਹਿੜਾ ਛੱਡੀਏ ਯਾਰ, ਆਪਾਂ ਬਹੁਤ ਚਿਰ ਹੋ ਗਿਆ ਇਸ ਗੱਲ ਨੂੰ।
ਬਰਾੜ ਸਾਹਿਬ, ਤੁਸੀਂ ਲਗਾਤਾਰ ਪਿਛਲੇ ਦਿਨਾਂ ਤੋਂ ਗੱਲ ਕਰ ਰਹੇ ਹੋ, ਲਗਾਤਾਰ ਅਸਤੀਫੇ ਦੀ ਗੱਲ ਕਰ ਰਹੇ ਹੋ, ਲਗਾਤਾਰ ਕਹਿ ਰਹੇ ਹੋ ਜਿਹੜੀਆਂ ਗਲਤੀਆਂ ਹੋਈਆਂ ਉਹਦੇ ਮਾਫੀਆਂ ਮੰਗ ਰਹੇ ਹੋ, ਔਰ ਤੁਹਾਨੂੰ ਜਿਹੜੀ ਚੀਜ਼ ਨੇ ਪਰੇਸ਼ਾਨ ਕੀਤਾ ਜਾਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਛੱਡ ਕੇ ਆਏ, ਹਾਲਾਂਕਿ ਤੁਹਾਨੂੰ ਲੱਗਦਾ ਜਿਹੜੀਆਂ ਚੀਜ਼ਾਂ ਬੋਲ ਰਹੇ ਹੋ ਤੁਹਾਡਾ ਅਸਰ ਉਹਨਾਂ ਦੇ ਉੱਪਰ ਹੋ ਰਿਹਾ ਜਾਂ ਪ੍ਰੈਸ਼ਰ ਕ੍ਰੀਏਟ ਉਹਨਾਂ ਦੇ ਉੱਪਰ ਹੋ ਰਿਹਾ? ਕਿਉਂਕਿ ਤੁਹਾਨੂੰ ਤਾਂ ਕੱਢ ਦਿੱਤਾ ਗਿਆ ਪਾਰਟੀ ਦੇ ਵਿੱਚੋਂ, ਕਾਗਜ਼ੀ ਤੌਰ ਤੇ ਕਿਹਾ ਗਿਆ ਕਿ ਇਹ ਕੱਢੇ ਹੋਏ ਲੋਕ ਆ।
ਦੇਖੋ, ਮੇਰੀ ਇੱਕ ਬੇਨਤੀ ਹੈ, ਅੱਜ ਪਾਰਟੀ 'ਚ ਰਹਿ ਕਿੰਨੇ ਲੋਕ ਗਏ? ਅੱਜ ਤੁਸੀਂ ਹਾਲਾਤ ਤਾਂ ਦੇਖੋ ਨਾ ਪਾਰਟੀ ਪ੍ਰਧਾਨ ਦੀ ਕੀ ਹੈ ਕਿ 3 MLA ਸੀ, ਇੱਕ ਛੱਡ ਕੇ ਘਰੇ ਬੈਠਾ ਵੀ ਮੈਂ ਇਹਦੇ ਨਾਲ ਨਹੀਂ ਚੱਲਣਾ।
ਮਨਪ੍ਰੀਤ ਵਾਲੀ।
ਦੂਜੇ ਤਾਂ ਚਲੋ ਰਿਸ਼ਤੇਦਾਰ ਹੈ, ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰੂੰਗਾ। ਤੀਜੇ ਜਿਹੜੇ ਸੀਗੇ ਸਾਡੇ ਡਿਪਟੀ ਲੀਡਰ ਵਿਧਾਨ ਸਭਾ ਦੇ ਵਿੱਚ, ਉਹ ਪਾਰਟੀ ਛੱਡ ਕੇ ਜਾ ਚੁੱਕੇ ਆ।
ਡਾਕਟਰ ਸੁੱਖੀ।
ਗਿੱਦੜਬਾਹਾ ਬਾਦਲ ਸਾਹਿਬ ਦਾ ਜੱਦੀ ਹਲਕਾ ਸੀ, ਜਿੱਥੇ ਸਭ ਤੋਂ ਵੱਧ ਵਾਰ ਇਲੈਕਸ਼ਨ ਲੜਿਆ ਔਰ ਸਭ ਤੋਂ ਵੱਧ ਵਾਰ ਸਮਾਂ ਬਾਦਲ ਸਾਹਿਬ ਨੇ ਗੁਜ਼ਾਰਿਆ, ਬਾਦਲ ਪਰਿਵਾਰ ਨੇ ਗੁਜ਼ਾਰਿਆ। ਅੱਜ ਯਾਰ ਉੱਥੇ ਹਾਲਾਤ ਇਹ ਹੈ ਕਿ ਕੈਂਡੀਡੇਟ ਨਹੀਂ ਲੱਭਦਾ ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਕੈਂਡੀਡੇਟ ਨਹੀਂ ਲੱਭਦਾ। ਤੇ ਅੱਜ ਪਾਰਟੀ ਦੀ ਇਹ ਹਾਲਾਤ ਹੋਣ ਤੋਂ ਬਾਅਦ ਵੀ ਜੇ ਹਲੇ ਵੀ ਨਹੀਂ ਸਮਝਣਾ ਕਿ ਸਾਡੇ ਹਾਲਾਤ ਕੀ ਬਣੇ ਆ, ਤੇ ਫਿਰ ਹਲੇ ਮੱਤ ਹੀ ਮਾਰੀ ਹੈ ਨਾ। ਮੈਂ ਤਾਂ ਇਹੀ ਕਹੂੰਗਾ, ਬਾਰ-ਬਾਰ ਮੈਂ ਤਾਂ ਕਿਹਾ, ਬਾਰ-ਬਾਰ ਕਿਹਾ, ਪਹਿਲੇ ਜਿਸ ਦਿਨ ਮੈਂ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਜਾਂ ਮੈਸੇਜ ਭੇਜਿਆ, ਇਹੀ ਲਿਖਿਆ ਕਿ ਪਰਮਾਤਮਾ ਨੇ ਸਾਡੀ ਮੱਤ ਮਾਰ ਰੱਖੀ ਹੈ ਤੇ ਘੱਟੋ ਘੱਟ ਸਾਨੂੰ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਫੈਸਲੇ ਲੈਣੇ ਚਾਹੀਦੇ ਆ। ਤੇ ਮੈਂ ਅੱਜ ਵੀ ਬੇਨਤੀ ਕਰਦਾ ਕਿ ਹਲੇ ਵੀ ਮੌਕਾ ਹੈ, ਪ੍ਰਧਾਨਗੀ ਛੱਡ ਕੇ ਤੇ ਇੱਕ ਸਾਰੇ ਧੜਿਆਂ ਨੂੰ ਸੱਦਾ ਦਿਓ ਕਿ ਇੱਕ ਸਾਂਝੀ ਪ੍ਰੈਜ਼ੀਡੀਅਮ ਬਣਾ ਲਓ। ਜਿਹੜੇ ਬੇਦਾਗ ਤੇ ਨੌਜਵਾਨ ਚਿਹਰੇ ਹੈ ਉਹਨਾਂ ਨੂੰ ਅੱਗੇ ਲਿਆਓ। ਯਾਰ ਲੋਕ, ਪੰਜਾਬ ਦਾ ਬੱਚਾ ਬੱਚੀ ਚਾਹੁੰਦਾ ਹੈ ਕਿ ਖੇਤਰੀ ਪਾਰਟੀ ਬਚੇ, ਬੱਚਾ ਬੱਚੀ ਚਾਹੁੰਦਾ ਹੈ ਕਿ shiromani akali dal ਤਕੜਾ ਹੋਵੇ। ਇੱਥੋਂ ਤੱਕ ਕਿ ਸਾਡੀਆਂ ਵਿਰੋਧੀ ਪਾਰਟੀਆਂ ਵੀ ਚਾਹੁੰਦੀਆਂ ਕਿ ਸਾਡੀ ਦਿੱਲੀ 'ਚ ਕਦਰ ਤਾਂ ਹੋਣੀ ਹੈ ਜੇ shiromani akali dal ਤਕੜਾ ਹੋਵੇ। ਤੇ ਫਿਰ ਇਕੱਲੇ ਪ੍ਰਧਾਨ ਸਾਹਿਬ ਹੀ ਨਹੀਂ ਚਾਹੁੰਦੇ ਵੀ ਪਾਰਟੀ ਤਕੜੀ ਹੋਵੇ, ਬਾਕੀ ਤਾਂ ਸਾਰੇ ਚਾਹੁੰਦੇ ਆ। ਕਿਉਂ ਆਪਾਂ ਇਹ ਕਿਸੇ ਦੀ ਜੱਦੀ ਜਾਇਦਾਦ ਥੋੜੀ ਹੈ ਯਾਰ, ਲੋਕਾਂ ਦੀ ਬਣਾਈ ਹੋਈ ਪਾਰਟੀ ਹੈ। 103-4 ਸਾਲ ਪੁਰਾਣੀ ਪਾਰਟੀ ਹੋ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਵਰਸੋਈ ਪਾਰਟੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰੋਟੈਕਸ਼ਨ ਤੇ ਐਸਜੀਪੀਸੀ ਦੀ ਪ੍ਰੋਟੈਕਸ਼ਨ ਲਈ ਬਣੀ ਪਾਰਟੀ ਹੈ। ਅਸੀਂ ਕਿਉਂ ਰੋਲ ਰਹੇ ਹਾਂ, ਦਿਨੋਂ ਦਿਨ ਰੋਲ ਰਹੇ ਹਾਂ ਅਸੀਂ।
ਤੁਹਾਨੂੰ ਕੀ ਲੱਗਦਾ, ਜਿਹੜੀ ਗੱਲ ਲਈ ਤੁਸੀਂ ਆਵਾਜ਼ ਚੁੱਕ ਰਹੇ ਹੋ, ਸੁਖਬੀਰ ਸਿੰਘ ਬਾਦਲ ਹੋਣਾ ਦਾ ਅਸਤੀਫਾ, ਕੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਅਸਤੀਫਾ ਦੇਣ ਦੇ ਨਾਲ akali dal ਸਟਰੋਂਗ ਹੋ ਜਾਊਗਾ?
ਮੈਂ ਕਹਿਣਾ ਕਿ ਜੇ ਨਵੀਂ ਪੀੜ੍ਹੀ ਅੱਗੇ ਲੱਗ ਜੂ ਜਿਨ੍ਹਾਂ ਤੇ ਕੋਈ ਦਾਗ ਨਾ ਹੋਵੇ, ਤੇ akali dal ਮੈਂ ਕਹਿਣਾ ਕਿ ਅਨਾਰ ਵਾਂਗੂ ਉੱਠੂਗਾ, ਜਹਾਜ਼ ਵਾਂਗੂ ਚੜ੍ਹ ਜੂਗਾ। ਲੋਕ ਚੜਾਉਣਾ ਚਾਹੁੰਦੇ ਆ। ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਮੌਜੂਦਾ ਸਰਕਾਰ ਤੋਂ ਵੀ ਹਤਾਸ਼ ਹੋਈ ਪਈ ਹੈ, ਜਿਹੜੀ NSA ਲਾ ਕੇ ਜਿਨ੍ਹਾਂ ਨੂੰ ਅੰਦਰ ਕੀਤਾ ਕੇਂਦਰ ਤੇ ਪੰਜਾਬ ਦੀ ਸਰਕਾਰ ਨੇ ਰਲ ਕੇ, ਉਹਨਾਂ ਦੇ ਖਿਲਾਫ ਵੀ ਖੜੇ ਹੋਣਾ ਚਾਹੁੰਦੇ ਆ। ਸਾਰਾ ਕੁਝ ਨੌਜਵਾਨ ਅੱਗੇ ਆ ਕੇ ਕਰਨਾ ਚਾਹੁੰਦੇ ਆ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਤਾਂ ਮਿਲੇ ਨਾ ਯਾਰ। ਜੇ ਪਲੇਟਫਾਰਮ ਕੱਲਾ ਮਤਲਬ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਦਾ ਮਿਲੂਗਾ ਤੇ ਕੰਪਨੀ 'ਚ ਕੋਈ ਕੰਮ ਕਰਨਾ ਚਾਹਵੇ ਤੇ ਨਾ ਚਾਹਵੇ, ਇਹ ਤਾਂ ਉਹਨਾਂ ਦੀ ਮਰਜ਼ੀ ਹੋਗੀ।
ਹਾਂ, ਪਰ ਜਿਹੜੇ NSA ਵਾਲਿਆਂ ਦਾ ਤੁਸੀਂ ਜ਼ਿਕਰ ਕੀਤਾ ਕਿ ਬੰਦ ਕੀਤੇ ਹੋਏ ਉਹਨਾਂ ਦੇ ਖਿਲਾਫ ਲੋਕ ਉੱਠਣਾ ਚਾਹੁੰਦੇ ਕਿ ਉਹਨਾਂ ਨੂੰ ਬਾਹਰ ਕਢਾਇਆ ਜਾਵੇ, ਪਰ ਪ੍ਰਧਾਨ ਸਾਹਿਬ ਤਾਂ ਖਿਲਾਫ ਬੋਲ ਰਹੇ ਉਹਨਾਂ ਦੇ। ਉਹ ਕਹਿੰਦੇ ਕਿ ਜੀ ਇਹ ਤਾਂ ਵੰਡਣ ਦੀਆਂ ਗੱਲਾਂ ਕਰਦੇ ਸੀਗੇ, ਔਰ ਕਿਉਂਕਿ ਖੇੜਾ ਸਾਹਿਬ ਆਏ ਪਿਛਲੇ ਦਿਨੀ ਜੇਲ੍ਹ ਚੋਂ ਔਰ ਉਹਨਾਂ ਨੇ ਵੀ ਸਟੇਜ ਤੋਂ ਜਿਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਲੈ ਕੇ ਵੀ, ਔਰ ਉਹ ਤਾਂ ਕਹਿੰਦੇ ਕਿ ਸਾਡੇ ਖੈਰਖਵਾਹ ਨੇ, ਸਾਡੀ ਸਪੋਰਟ ਇਹਨਾਂ ਨੇ ਕੀਤੀ ਹੈ।
ਦੇਖੋ, ਖੇੜਾ ਸਾਹਿਬ ਦੀ ਮੈਂ ਬਹੁਤ ਕਦਰ ਕਰਦਾ ਕਿਉਂਕਿ ਬੜਾ ਚਿਰ ਕੌਮ ਪਿੱਛੇ ਉਹ ਅੰਦਰ ਬੈਠ ਲਿਆ। ਉਹਨਾਂ ਦੀ ਪਿੰਡ ਦੇ ਵਿੱਚ ਕੋਈ ਜਾਤੀ ਰੰਜਿਸ਼ ਹੋ ਸਕਦੀ ਹੈ, ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਜਿਹੜੇ ਇਨਸਾਨ ਨੇ ਕਾਗਜ਼ ਭਰਨ ਵੇਲੇ ਸਹੁੰ ਚੱਕ ਲਈ, ਫਿਰ ਲੋਕ ਸਭਾ ਦੇ ਵਿੱਚ ਜਾ ਕੇ ਸਹੁੰ ਚੱਕ ਲਈ, ਉਹ ਕਿਹੜੇ ਦੇਸ਼ ਤੋੜਨ ਦੀ ਗੱਲ ਹੋ ਗਈ ਯਾਰ? ਕੋਈ ਦੇਸ਼ ਤੋੜਨ ਵਾਲਾ, ਕੋਈ ਉਹਦੇ ਕੋਲੋਂ ਬੰਬਾਂ ਦਾ ਮਟੀਰੀਅਲ ਫੜਿਆ ਗਿਆ, ਕੋਈ ਪਾਕਿਸਤਾਨ ਨਾਲ ਲਿੰਕ ਫੜਿਆ ਗਿਆ, ਕੋਈ ਅੱਤਵਾਦੀ ਵੱਡੇ ਸੰਗਠਨ ਨਾਲ ਕੋਈ ਉਹਦਾ ਲਿੰਕ ਹੋਵੇ, ਕਿਸੇ ਦਾ ਕੋਈ ਗੱਲ ਤਾਂ ਸਾਹਮਣੇ ਆਈ ਨਹੀਂ। ਇਸ ਕਰਕੇ ਇਹ ਵੀ ਮੱਤਵੱਜੀ ਦੀਆਂ ਹੀ ਗੱਲਾਂ ਕਿ ਅਸੀਂ ਆਪਦੇ ਸਿੱਖ ਭਰਾਵਾਂ ਦੇ ਖਿਲਾਫ ਐਵੇਂ ਹੀ ਜ਼ਹਿਰ ਉਗਲੀ ਜਾਂਦੇ ਹਾਂ। ਤੁਸੀਂ ਹਾਲਾਤ ਸਾਡੇ ਅੱਜ ਕੀ ਹੈ ਕਿ ਅੱਜ ਸਾਡੇ ਜਿੰਨੀ ਵੋਟ ਤਾਂ ਉਹ ਲੈ ਗਏ ਲਗਭਗ, ਤੇ ਫਿਰ ਵੀ ਅਸੀਂ ਖਿਲਾਫ ਬੋਲੀ ਜਾਂਦੇ ਹਾਂ। ਇਹਦਾ ਅਸਲੀ ਗੱਲ ਇਹੀ ਹੈ ਕਿ ਜੇ ਨਵੇਂ ਬੰਦੇ ਮੂਹਰੇ ਲੱਗਣਗੇ, ਸਾਰਿਆਂ ਨੂੰ ਕਲਾਵੇ 'ਚ ਲੈ ਕੇ ਚੱਲਣ। ਜੇ ਸਾਡੇ ਵਰਗਿਆਂ ਨੂੰ ਵੀ ਪਿੱਛੇ ਕਰ ਦਿਓ ਯਾਰ ਜਿਹੜੇ ਮੂਹਰੇ ਰਹੇ ਆ, ਤੇ ਕੀ ਉਹ ਨਵੇਂ ਆ ਜਾਣਗੇ ਤੇ ਨਵੇਂ ਨਵੇਂ ਪਾਰਟੀ ਚਲਾਉਣ, ਵਧੀਆ ਗੱਲ ਹੈ, ਇਹਦੇ 'ਚ ਮਾੜੀ ਗੱਲ ਕੀ ਹੋ ਸਕਦੀ ਹੈ? ਇਸ ਕਰਕੇ ਤੁਸੀਂ ਇੱਕ ਸਵਾਲ ਕੀਤਾ ਸੀ ਕਿ ਸਾਧ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਅਸਰ ਹੁੰਦਾ ਹੈ ਕਿ ਨਹੀਂ ਹੁੰਦਾ। ਮੇਰੀ ਇਹ ਬੇਨਤੀ ਹੈ ਕਿ ਉਹ ਵੱਡੇ ਬੰਦੇ ਆ, ਉਹਨਾਂ ਤੇ ਅਸਰ ਹੁੰਦਾ ਹੈ ਕਿ ਨਹੀਂ ਹੁੰਦਾ, ਪਰ ਜਿਸ ਕਿਸਮ ਦੀ ਟੱਕਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਲਈ ਹੈ, ਮੈਨੂੰ ਨਹੀਂ ਲੱਗਦਾ ਕਿ ਜਿੰਨਾ ਚਿਰ ਉਹ ਪਾਸੇ ਨਹੀਂ ਹੁੰਦੇ ਓਨਾ ਚਿਰ ਉਹਦਾ ਕੋਈ ਖਹਿੜਾ ਛੁੱਟੂਗਾ।
ਟੱਕਰ ਕਿਵੇਂ ਲਈ ਹੈ? ਹੁਣ ਤਾਂ ਉਹ ਕਹਿ ਰਹੇ ਕਿ ਨਿਮਾਣੇ ਸਿੱਖ ਦੇ ਤੌਰ ਤੇ ਮੈਂ ਤਾਂ ਜਾਣਾ, ਪੇਸ਼ ਹੋਣਾ। ਚੀਮਾ ਸਾਹਿਬ ਦਾ ਵੀ ਬਿਆਨ ਆਇਆ, ਇਸ ਤੋਂ ਪਹਿਲਾਂ ਉਹਨਾਂ ਦਾ ਵੀ ਬਿਆਨ ਆਇਆ ਸੀਗਾ ਕਿ ਮੈਂ ਤਾਂ ਬਹੁਤ ਨਿਮਾਣਾ ਸਿੱਖ ਹਾਂ।
ਮੈਂ ਇੱਕ ਗੱਲ ਕਵਾਂ ਕਿ ਕੋਈ ਬੰਦਾ ਮਰਡਰ ਕਰਦੇ ਤੇ ਮਰਡਰ ਕਰਨ ਤੋਂ ਬਾਅਦ ਕਹਦੇ ਵੀ ਮੈਂ ਤਾਂ ਅਦਾਲਤ ਦੇ ਵਿੱਚ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣਾ ਹੈ, ਤੇ ਉਹਦੇ ਨਾਲ ਗੁਨਾਹ ਢੱਕਿਆ ਜਾਊਗਾ ਜਾਂ ਖਤਮ ਹੋ ਜਾਊਗਾ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ shiromani akali dal ਦਾ ਪ੍ਰਧਾਨ ਜਾਵੇ, ਇਹ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਯਾਰ? ਇਸ ਕਰਕੇ ਉਹਨਾਂ ਨੂੰ ਖੁਦ ਸੋਚ ਲੈਣਾ ਚਾਹੀਦਾ ਕਿ ਮੈਥੋਂ ਵੱਡੇ ਗੁਨਾਹ ਹੋ ਗਏ ਤੇ ਮੈਨੂੰ ਛੱਡ ਦੇਣਾ ਚਾਹੀਦਾ। ਇਸ ਕਰਕੇ ਮੈਂ ਪਰਮਾਤਮਾ ਤੋਂ ਡਰ ਕੇ ਕਹਿਣਾ, ਹਰ ਹਾਲਤ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜਿਹਨੇ ਵੀ ਟੱਕਰ ਲਈ ਹੈ ਉਹ ਅੱਜ ਤੱਕ ਕਿਸੇ ਹਾਲਾਤਾਂ 'ਚ ਬਚਿਆ ਨਹੀਂ ਹੈ। ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਆਪਦੀ ਹਾਸੋਹੀਣੀ ਸਥਿਤੀ ਬਣਾਓ ਤੇ ਨਾ ਸਾਰੇ ਸਾਥੀਆਂ ਦੀ ਬਣਾਓ ਤੇ ਨਾ 103-4 ਸਾਲ ਪੁਰਾਣੀ ਪਾਰਟੀ ਦੀ ਹਾਸੋਹੀਣੀ ਸਥਿਤੀ ਬਣਾਓ।
ਬਰਾੜ ਸਾਹਿਬ, ਤੁਸੀਂ ਬਹੁਤ ਕਲੋਜ਼ ਰਹੇ ਹੋ, ਲਗਾਤਾਰ ਬੋਲ ਰਹੇ ਹੋ, ਤੁਹਾਨੂੰ ਲੱਗਦਾ ਕਿ ਤੁਹਾਡੇ ਤੇ ਲੋਕ ਯਕੀਨ ਕਰਨਗੇ ਜਾਂ ਤੁਹਾਡੇ ਤੇ ਲੋਕ ਹੁਣ ਯਕੀਨ ਕਿਉਂ ਕਰਨ? ਇੰਨਾ ਸਮਾਂ ਤਾਂ ਤੁਸੀਂ ਚੁੱਪ ਬੈਠੇ ਰਹੇ। ਇਹੀ ਸਵਾਲ ਵਾਰ-ਵਾਰ ਉੱਠਦਾ ਕਿ ਚਰਨਜੀਤ ਸਿੰਘ ਬਰਾੜ ਜਦੋਂ ਪਾਵਰ ਦੇ ਵਿੱਚ ਸੀ, ਸੁਖਬੀਰ ਬਾਦਲ ਉਦੋਂ ਤੱਕ ਕਲੋਜ਼ ਰਹੇ, ਹੁਣ ਜਦੋਂ ਪਾਵਰ ਨਹੀਂ ਹੈ ਫਰਸਟ੍ਰੇਟ ਹੋ ਕੇ ਬੋਲ ਰਹੇ ਆ।
ਮੈਂ ਇੱਕ ਬੇਨਤੀ ਕਰਦਿਆਂ, ਜਦੋਂ ਵੀ ਮੇਰੇ ਸਾਹਮਣੇ ਕੋਈ ਡੇਰੇ ਦੇ ਹੁਕਮਨਾਮੇ ਦੀ ਗੱਲ ਆਈ, ਮੈਂ ਉਸੇ ਵੇਲੇ ਆਵਾਜ਼ ਉਠਾਈ। ਔਰ ਜੇ ਮੈਂ ਬਾਕੀ ਗੱਲਾਂ ਤਾਂ ਜ਼ੁਬਾਨੀ ਬੋਲੀਆਂ, ਭਾਵੇਂ ਪਰਿਵਾਰ ਦੇ ਵਿੱਚ ਸਾਰੇ ਬੈਠੇ ਸੀ, ਕਈ ਵਾਰੀ ਇਹੋ ਜਿਹੇ ਹਾਲਾਤ ਸੀ ਕਿ ਬੀਬਾ ਜੀ ਵੀ ਪ੍ਰੈਜ਼ੈਂਟ ਸੀਗੇ, ਹਾਜ਼ਰ ਸੀਗੇ, ਔਰ ਉਹਨਾਂ ਗੱਲਾਂ ਦੇ ਤਾਂ ਜ਼ੁਬਾਨੀ ਕਲਾਮੀ ਦੇ ਤਾਂ ਸਬੂਤ ਹੈ ਨਹੀਂ। ਪਰ ਮੇਰੇ ਕੋਲੇ ਮੈਂ ਇੱਕ ਬੇਨਤੀ ਕਰਦਿਆਂ ਕਿ 13 ਦਸੰਬਰ 2023 ਨੂੰ ਜਿਹੜਾ 23 ਦੀ ਗੱਲ ਹੀ ਆ, ਹਾਂ 23 ਦੀ ਗੱਲ ਹੈ, 23 ਨੂੰ ਜਿਹੜਾ ਮੈਂ ਮੈਸੇਜ ਭੇਜਿਆ ਸੀ ਕਿ ਜਿਹੜੀ ਮਾਫੀ ਆ ਉਹ ਵਿਧੀ ਵਿਧਾਨ ਮੁਤਾਬਕ ਲਿਖਤੀ ਮੰਗ ਲਓ, ਤੇ ਉਹ ਜਿਹੜਾ ਸੀਗਾ ਉਹ ਨਹੀਂ ਮੰਗੀ, ਤੇ ਜਿਸ ਕਰਕੇ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉਹ ਅੱਜ ਹਾਲਾਤ ਇਸ ਕਿਸਮ ਦੇ ਬਣੇ ਹੋਏ ਆ। ਇਸ ਕਰਕੇ ਮੇਰੀ ਬੇਨਤੀ ਹੈ, ਮੇਰਾ ਲੋਕਾਂ ਨੇ ਕਿੰਨਾ ਸੱਚ ਮੰਨਣਾ ਕਿ ਨਹੀਂ ਮੰਨਣਾ ਇਹ ਤਾਂ ਲੋਕ ਜਾਣਦੇ ਆ, ਪਰ ਮੈਂ ਪਰਮਾਤਮਾ ਨੂੰ ਜਾਣ ਦੇਣੀ ਹੈ। ਮੈਂ ਇਹ ਗੱਲ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਹੁਕਮਨਾਮਿਆਂ ਦੇ ਖਿਲਾਫ ਨਹੀਂ ਜਾਣਾ ਚਾਹੀਦਾ ਸੀ, ਨਹੀਂ ਜਾਣਾ ਚਾਹੀਦਾ ਸੀ। ਇਸ ਕਰਕੇ ਸਾਰੇ ਗੁਨਾਹਗਾਰ ਹੈਗੇ ਆ।
ਜਿਸ ਤਰ੍ਹਾਂ ਡਿੰਪੀ ਢਿੱਲੋਂ ਹੁਣੀ ਪਿਛਲੇ ਦਿਨੀ ਛੱਡ ਕੇ ਗਏ, ਬਹੁਤ ਕਲੋਜ਼ ਸੀ, ਕਿਚਨ ਕੈਬਨਿਟ ਦੇ ਮੈਂਬਰ ਸੀਗੇ, ਡਿੰਪੀ ਢਿੱਲੋਂ ਹੁਣਾਂ ਦੇ ਛੱਡ ਕੇ ਜਾਣ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਉਹਨਾਂ ਤੇ ਕੋਈ ਪ੍ਰੈਸ਼ਰ ਸੀਗਾ, ਦਬਾਅ ਸੀਗਾ, ਜਾਂ ਤੁਹਾਨੂੰ ਲੱਗਦਾ ਕਿ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਮਨਪ੍ਰੀਤ ਬਾਦਲ ਹੁਣਾਂ ਨੂੰ ਲਿਆਉਣਾ ਚਾਹੁੰਦੇ ਸੀਗੇ ਸੁਖਬੀਰ ਬਾਦਲ ਔਰ ਮੇਰੀ ਟਿਕਟ ਕੱਟੀ ਜਾ ਰਹੀ ਸੀ, ਕਿ ਇਹ ਠੀਕ ਵੈਲਿਡ ਰੀਜ਼ਨ ਦਿੱਤਾ ਉਹਨਾਂ ਨੇ?
ਦੇਖੋ, ਜਦੋਂ ਸਾਹਿਬ ਮਨਪ੍ਰੀਤ ਸਿੰਘ ਬਾਦਲ ਸਾਹਿਬ ਕਾਂਗਰਸ 'ਚ ਸੀਗੇ ਉਦੋਂ ਤਾਂ ਪਾਰਟੀ 'ਚ ਆਉਣ ਤੇ ਲਿਆਉਣ ਦੀਆਂ ਗੱਲਾਂ ਮੇਰੇ ਸਾਹਮਣੇ ਚੱਲੀਆਂ, ਅੱਜ ਹੁਣ ਕੀ ਕੁਝ ਵਾਪਰਿਆ, ਮੈਂ ਐਵੇਂ ਕਿਉਂ ਝੂਠ ਬੋਲਾਂ, ਮੈਨੂੰ ਪਤਾ ਹੀ ਨਹੀਂ ਹੈ। ਇਸ ਕਰਕੇ ਉਦੋਂ ਲਿਆਉਣ ਦੀਆਂ ਗੱਲਾਂ ਵੀ ਚੱਲੀਆਂ, ਆਉਣ ਦੀਆਂ ਵੀ ਗੱਲਾਂ ਚੱਲੀਆਂ। ਉਦੋਂ ਵੀ ਜਿਹੜੇ ਹੁਣ ਦੇ ਸਲਾਹਕਾਰ ਹੈ, ਉਹਨਾਂ ਨੇ 2, 3, 4 ਕੋਰ ਕਮੇਟੀ ਦੇ ਮੈਂਬਰਾਂ ਨੂੰ ਉਂਗਲ ਲਾ ਕੇ ਤੇ ਤਾਰਪੀਡੋ ਕੀਤਾ, ਕਿਤੇ ਇਹ ਨਾ ਹੋਵੇ ਵੀ ਇਹ ਦੋਨੋਂ ਭਰਾ ਇਕੱਠੇ ਹੋ ਗਏ ਤੇ ਫਿਰ ਸਾਡਾ ਨਾ ਕਿਤੇ ਥਾਂ ਘਟ ਜੇ। ਇਹ ਮੈਨੂੰ ਸਾਰੀ ਸਥਿਤੀ ਦਾ ਪਤਾ ਹੈ। ਪਰ ਅੱਜ ਹੁਣ ਕੀ ਵਾਪਰਿਆ, ਇਹ ਮੈਂ ਸਮਝਦਾ ਕਿ shiromani akali dal ਲਈ ਬਹੁਤ ਮੰਦਭਾਗਾ ਹੈ ਕਿ ਡਿੰਪੀ ਜੀ, ਔਰ ਮੈਂ ਇੱਕ ਗੱਲ ਕਹਾਂ ਕਿ 1995 ਦਾ ਇਲੈਕਸ਼ਨ ਲੜਿਆ ਗਿਆ ਸੀ ਗਿੱਦੜਬਾਹਾ ਚੋਂ ਬਾਈ ਇਲੈਕਸ਼ਨ, ਤੇ ਬਾਈ ਇਲੈਕਸ਼ਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਬਾਈ ਡਿੰਪੀ ਦੇ ਘਰੇ ਹੀ ਠਹਿਰੇ ਸੀ। ਸਾਰਾ ਇਲੈਕਸ਼ਨ ਉੱਥੇ ਰਹਿ ਕੇ ਲੜਿਆ ਗਿਆ। ਉਸ ਵੇਲੇ ਦੇ ਬੜੇ ਜਾਬਰ ਮੁੱਖ ਮੰਤਰੀ ਦੇ political ਸੈਕਟਰੀ ਸੀ ਗੁਰਮੀਤ ਸਿੰਘ, ਉਹਨਾਂ ਨੇ ਇਹਨਾਂ ਦੇ ਬਾਰ 'ਚ ਖੜੀਆਂ ਬੱਸਾਂ ਤੜਵਾਤੀਆਂ, ਇੱਥੋਂ ਤੱਕ ਕਿ ਘਰ ਦੇ ਉੱਤੇ ਫਾਇਰਿੰਗ ਤੱਕ ਕਰਤੀ, ਹੋਰ ਬੜੇ ਨੁਕਸਾਨ ਕੀਤੇ, ਪਰ ਇਹਨਾਂ ਨੇ ਹਿੱਕ ਡਾਹ ਕੇ shiromani akali dal ਦਾ ਸਾਥ ਦਿੱਤਾ ਔਰ shiromani akali dal ਨੇ ਉਸ ਵੇਲੇ 2200 ਤੇ 2300 ਪਤਾ ਨਹੀਂ ਕਿੰਨੀ ਵੋਟ, 2200 ਵੋਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ। ਜਿਹੜਾ ਬੰਦਾ, ਔਰ ਦੂਜੀ ਗੱਲ ਸਭ ਤੋਂ ਵੱਡੀ ਗੱਲ ਕਿ shiromani akali dal ਨਾਲੋਂ ਜਿਹੜਾ ਸੀਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਬਹੁਤ ਨੇੜੇ ਦੇ ਮਿੱਤਰਾਂ ਦੋਸਤਾਂ ਚੋਂ ਸੀਗੇ ਡਿੰਪੀ ਜੀ, ਔਰ ਮੈਂ ਕਹਿ ਸਕਦਾ ਕਿ ਪਰਿਵਾਰ ਦੇ ਵਿੱਚ ਇੱਕ ਕਿਸਮ ਦੀ ਐਸੀ ਸਾਂਝ ਸੀਗੀ ਜਿਵੇਂ ਇਕੱਠੇ ਜੰਮੇ ਭਰਾਵਾਂ ਦੇ ਵਿੱਚ ਸਾਂਝ ਹੁੰਦੀ ਹੈ, ਔਰ ਉਹਦਾ ਜਾਣਾ ਇਹ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹੁਣ ਜ਼ਰੂਰ ਸੋਚਣਾ ਪਏਗਾ ਕਿ ਹਾਲਾਤ ਕਿੱਥੋਂ ਤੋਂ ਕਿੱਥੇ ਆ ਗਏ ਔਰ ਪਾਰਟੀ ਕਿਸ ਲੈਵਲ ਤੇ ਡਿੱਗ ਰਹੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ।
ਬਹੁਤ ਧੰਨਵਾਦ।
ਤਾਂ charanjit singh brar ਸਾਡੇ ਨਾਲ ਸੀਗੇ, ਸਵਾਲ ਇਹਨਾਂ ਨੇ ਚੁੱਕੇ ਹੈ ਔਰ ਨਾਲ ਹੀ ਇਹਨਾਂ ਨੇ ਕਿਹਾ ਹੈ ਕਿ ਅਸਤੀਫਾ ਦੇਣਾ ਚਾਹੀਦਾ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ, ਫਿਰ ਹੀ ਪਾਰਟੀ ਤਕੜੀ ਹੋਏਗੀ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro punjab TV, Chandigarh.